ਚਾਣੀ ਖੋਲ ਦੇ ਖਾਣ ਦਾ ਦਿਓ ਤੱਕ ਗੋਲੀ ਜਾਣਾ ਮੇਰੇ ਸੌਣ ਦੇਖੋ ਉਹ ਪੁੱਤ ਆ ਦੇਖਿਓ ਰਿਹਾ ਆ ਕੀ ਰੱਖਿਆ ਪਾਣੀ ਵਰਤੂ ਇਹ ਉਹ ਦੂਜੀ ਦੀ ਉਹ ਚਾਣੀ ਚਾਣੀ ਇਹਨੂੰ ਕਹਿੰਦੇ ਆ ਰਸਮ ਲਈ ਜੜੀ ਦਿੰਦੇ ਆ ਮੱਖੀਆਂ ਦੇਖੋ ਨਾ ਆ ਮੱਖੀਆਂ ਦਾ ਮਰੀਆਂ ਪਈਆਂ ਕੈਮਰੇ ਵਿੱਚ ਤਾਲਾ ਤੋੜ बोलो, बोलो बोलो यार पंजाब में चलते है तुम क्या करते हो यार उतना तो नहीं देखा बाजी करते हो देखा करते हो अच्छा साफ सफाई का जरा भी नहीं ध्यान रखते बाहर देखा गटर के वो वो कन्या शार आपके पास इधर देखो ਇਹ ਕੀ ਹੈ ਇਹ ਕਾ ਬੰਦ ਕਰ ਫਨੇ ਇਸ ਦਾ ਫੋਨ ਬੰਦ ਮੈਂ ਤੁਹਾਨੂੰ ਕਹਿੰਦਾ ਇਹ ਕੀ ਹੈ ਇਹ ਕਿਆ ਤੇਰੇ ਕੋ ਨਹੀਂ ਪਤਾ ਪਨੀਰ ਹੈ ਕਿਆ ਖਵਾਇਆ ਕਿਆ ਹੈ ਪਨੀਰ ਹੈ ਲੋ ਪਨੀਰ ਦਾ ਸੈਂਪਲ ਆ ਗੋਦੇ ਦੂਕਾਨ ਪਨੀਰ ਨਹੀਂ ਨਹੀਂ ਉਹ ਖਵਾ ਮਾਲਕ ਨੂੰ ਬੁਲਾ ਲੈ ਬਾਹਰ ਨੂੰ ਬੁਲਾਓ ਆਪਣੇ ਮਾਲਕ ਨੂੰ ਮਾਲਕ ਨੂੰ ਬੁਲਾਓ ਬੁਲਾ ਜਾ ਕੇ ਦੇਖ ਆਪਣੇ ਕੋਲ ਤੇ ਜਾ ਆਪਣੇ ਬੁਲਾਓ ਇਹ ਜਿਹੜਾ ਖਵਾ ਜਾਂ ਕੀ ਆ ਮਨਿਸ਼ ਦਾ ਸੈਂਪਲ ਜੋ ਵੀ ਇਹ ਕਹਿੰਦਾ ਦੇਖੋ ਕੀ ਆ ਇਹ ਕਹਿੰਦਾ ਕੋਈ ਟੱਕਣ ਦਾ ਜ਼ਰੂਰੀ ਨਹੀਂ ਸਮਝਦੇ ਲੋਕ ਜ ਕੱਪੜਾ ਹੀ ਜਾਲੀ ਦੇ ਦਿੰਦੇ ਪਰ ਲੋ ਆ ਕੋਈ ਚੀਜ਼ ਕਵਰਡ ਨਹੀਂ ਹੈਗੇ ਇਹਨਾਂ ਦੀ ਉਹ ਰਸਗੁਲੇ ਦੇਖ ਰਸਗੁਲੇ ਉਹ ਦੇਖ ਕੋਈ ਮਨੇ ਉਹ ਸੌਖਾ ਦੇ ਆ ਦੇਖੋ ਜਰਾ ਬੜੀ ਹੈ ਕੀ ਹੈ ਉਹ ਅੱਜ ਹਾਂ ਖਵਾ ਦੇਖੋ ਹਾਲਾਤ ਦੇਖੋ ਤੁਸੀਂ ਲੋਕਿਤ ਚਾਹਮਾਣਾ ਮਠਿਆਈ ਖਾਂਦੇ ਆ ਇਹ ਉਹ ਕੋਈ ਆ ਆ ਕੀ ਇਹ ਤਲਦ ਦੇਖੋ ਕਨਰ ਦਾ ਕੋਈ ਹਾਵ ਨਹੀਂ ਹੈਗਾ ਇਹ ਉਹੀ ਚਮਚਮਾ ਜਿਹੜੀ ਹੈ ਅਨਸੇਫ ਆਈ ਆ ਪਿੱਛੇ ਜੇ ਉਹ ਜੀ ਆ ਗਈ ਹੈ ਹੈ ਇਹ ਹੀ ਲਈ ਓਥੇ ਸਰਦਾਰ ਦੇ ਕਨਰ ਦਾ ਇਸਤੇਮਾਲ ਕਿੱਦਾਂ ਕਰ ਰਹੇ ਹੈ ਇਹ ਜਿਹੜੇ ਰੰਗ ਵਾਲਾ ਖਾਣ ਖਾਂਦੇ ਆ ਨਾ ਉਹ ਵੀ ਥੋੜਾ ਧਿਆਨ ਦੇਣ ਪਈ ਪਿੱਛੇ ਜੇ ਅਸੀਂ ਇੱਕ ਸੈਂਪਲ ਭਰਿਆ ਚਮਚਮ ਦਾ ਇਹ ਵਾਲਾ ਹੀ ਆ ਜਿਹੜਾ ਉਹ ਅਨਸੇਫ ਆਇਆ ਭਰਿਆ ਵੀ ਸ਼ਾਰਪੁਰਕ ਮਲੋ ਉਹ ਉਹ ਜ਼ਹਿਰ ਮਤਲਬ ਹਜ਼ਰਡਾ ਸਾ ਖਤਰਨਾਕ ਹੈ ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਨਹੀਂ ਖਰੀਦਣੀ ਅਸੀਂ ਇਕੱਲੇ ਕੀ ਕਰ ਸਕਦੇ ਹਾਂ ਜਦੋਂ ਖਰੀਦਣ ਵਾਲੇ ਵੀ ਲੋਕੀ ਖਾਣ ਵਾਲੇ ਵੀ ਥੋੜਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ ਜੇ ਕੋਈ ਫੂਡ ਸੇਫਟੀ ਟੀਮ ਇਕੱਲੀ ਕੁਝ ਸਾਰਾ ਕੁਝ ਠੀਕ ਕਰ ਲੋ ਅੱਜ ਤਾਂ ਇੱਥੇ ਖੜੇ ਆਂ ਕਿ ਹਰ ਬੰਦੇ ਨੂੰ ਆਪਣੇ ਸਰੀਰ ਦਾ ਆਪ ਫਿਕਰ ਕਰਨਾ ਪਊਗਾ ਜਿਹੜਾ ਇਦਾਂ ਦੀ ਮਠਿਆਈ ਜਿਹਦਾ ਕੋਈ ਕਵਰ ਨਹੀਂ ਕੋਈ ਟੱਕਿਆ ਨਹੀਂ ਕੋਈ ਜਾਲੀ ਨਹੀਂ ਦੇ ਦਿੰਦਾ ਕੱਪੜੇ ਦੀਆਂ ਅਸੀਂ 6 ਵਜੇ ਆ ਲਗਭਗ ਮੇਰਾ ਖਾਲਾ 6 ਵਜੇ ਪਹੁੰਚ ਗਿਆ ਇੱਥੇ ਔਰ ਇਹਨੇ ਪੂਰੇ ਪੰਜਾਬ ਚ ਮਠਿਆਈ ਸਪਲਾਈ ਕਰਦਾ ਪਤਾ ਨਹੀਂ ਕਿੱਥੇ ਕਿੱਥੇ ਪਤਾ ਲਗਾ ਇਨਫੋਰਮੇਸ਼ਨ ਆ ਇਨਪੁਟ ਮਿਲੀ ਆਪੀ ਇਹ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ ਵੱਡਾ ਕੰਮ ਕਰਨ ਦਾ ਮਤਲਬ ਇਹ ਥੋੜਾ ਵੀ ਮਿਆਰ ਹੀ ਨਹੀਂ ਕੋ ਰੱਖਣਾ ਆ ਫਰਸ਼ ਦੇਖੋ ਤੁਸੀਂ ਇਹ ਫਰਸ਼ ਜਿਹੜਾ ਇਹ ਕਦੀ ਸਾਫ਼ ਹੋ ਸਕਦਾ ਕਲੀਨ ਮਤਲਬ ਜੇ ਜੇ ਤੋ ਇੰਨਾ ਇਹ ਪੈਸਾ ਕਮਾਉਂਦੇ ਯੂਨਿਟ ਤੋਂ ਲੋਕ ਉਸ ਯੂਨਿਟ ਤੇ ਕਿਉਂ ਨਹੀਂ ਪੈਸਾ ਖਰਚਦੇ ਸਾਫ ਸਫਾਈ ਹਲ ਕਿਉਂ ਨਹੀਂ ਕਿੰਨਾ ਖਰਚਾ ਹੋ ਜਾਣਾ ਉਧਰ ਧਿਆਨ ਨਹੀਂ ਦੇਣਾ ਆ ਦੇਖੋ ਅਜੇ ਉਹ ਤੁਸੀਂ ਦੇਖੀਏ ਪੈੜ ਨਾ ਜਿਹੜੀ ਜਾਣੀ ਆ ਮਠਿਆਈ ਇਹ ਸਾਰੀ ਇਹ ਮਠਿਆਈ ਹੈ ਇਹ ਸਾਰੇ ਨਸਲ ਫੋਨੋਂ ਦਕਾਨਾਂ ਜਿਹੜੀ ਇਹ ਸਾਰੇ ਪੰਜਾਬ ਚ ਸਪਲਾਈ ਹੋ ਗਈ ਹੈ ਜਿਹੜੀ ਇਹ ਤੁਹਾਨੂੰ ਤੁਹਾਡੇ ਸ਼ਹਿਰਾਂ ਚ ਜਿਹੜੀ ਵਿਕਣੀ ਆ ਤੁਸੀਂ ਖਰੀਦਣੀ ਆ ਡੱਬੇ ਉਹ ਇਹ ਤੁਹਾਨੂੰ ਦਿਖਾ ਰਹੇ ਆ ਕਿ ਇਹ ਇਦਾਂ ਦੇ ਹਾਲਾਤਾਂ ਚ ਬਣੀ ਹੋਈ ਆ ਤੁਹਾਨੂੰ ਅਸਲ ਵਿੱਚ ਜਿਹੜੀ ਚੀਜ਼ ਕਈ ਵਾਰੀ ਹੁੰਦਾ ਵੀ ਕੇਕ ਤੁਸੀਂ ਲੈ ਜਾਂਦੇ ਹੋ ਘਰੇ ਮਠਿਆਈ ਘਰੇ ਲੈ ਜਾਂਦੇ ਹੋ ਪਰ ਉਹ ਕਿਹਨਾ ਹਾਲਾਤਾਂ ਚ ਬਣੀ ਆ ਉਹ ਵੀ ਤੁਹਾਨੂੰ ਥੋੜਾ ਅਸੀਂ ਅਵੇਅਰ ਕਰਾਉਣਾ ਚਾਹੁੰਦੇ ਆ ਇਹ ਮਾਰਕਾ ਘੜਾ ਲਾਇਆ ਸਰ ਪ੍ਰਿੰਟ ਕਿ ਹੈ ਇਹ ਦਾ ਵੀ ਆਈਏ ਸਮਾਰਟ ਮੈਂ ਸਪੈਸ਼ਲ ਆ ਸਪੈਸ਼ਲ ਨਹੀਂ ਹਮਦੇ ਸਾਰੇ ਹੈ ਪਨੀਰ ਵੀ ਸਪੈਸ਼ਲ ਰਸਗੁੱਲੇ ਵੀ ਸਪੈਸ਼ਲ ਇਹਨਾਂ ਦੇ ਚਮਚੰਬੀ ਸਪੈਸ਼ਲ ਉਹ ਸਪੈਸ਼ਲ ਨਹੀਂ ਹੋਏ ਜਿਹੜਾ ਇਹਨਾਂ ਮਠਿਆਈ ਖਾਂਦੇ ਹੋ ਇਹ ਦੇਖ ਰਹੇ ਹੋ ਤੁਸੀਂ ਇਹਨੂੰ ਜਿਹੜੇ ਵਰਕਰ ਆ ਕਿਦਾਂ ਸੁੱਤੇ ਹੋ ਆ ਕੇ ਇਹਨਾਂ ਨੂੰ ਕੋਈ ਫਿਕਰ ਨਹੀਂ ਚ ਚੂਹੇ ਘੁਮਾਣਾ ਇਹ ਚ ਕੀ ਕੀ ਆ ਮੱਖੀਆਂ ਮਰੀਆਂ ਆ ਮਤਲਬ ਆ ਆ ਮੱਖੀਆਂ ਮਰੀਆਂ ਕੋਈ ਕਵਰਡ ਨਹੀਂ ਹੈ ਟੱਕਿਆ ਇੱਕ ਵੀ ਤੁਹਾਨੂੰ ਕੋਈ ਲੱਗਦਾ ਟੱਬ ਜਿਹੜਾ ਸਵੀਟ ਦਾ ਟੱਕਿਆ ਹੋਇਆ ਨਹੀਂ ਆਓ ਜੀ ਦੇਖੋ 그러면은 ਤੇਰ ਕਰਿਆ ਮੈਂ ਤੇਲਕ ਜਿੱਥੇ ਮਠਿਆਈ ਬਣ ਰਹੀ ਤੇਲਕ ਰਿਆ ਮਤਲਬ ਚਲਪਰੀ ਹੈ ਨਾ ਆ ਦੇਖੋ ਟੱਬਾਂ ਚ ਜਿਹੜੀ ਤੁਸੀਂ ਇਹ ਕਿੱਦਾਂ ਸੇਫ ਹੈ ਯੂਨਿਟ ਕਿਦਾਂ ਦਾ ਇਹ ਆ ਇਹ ਹਾਈਜੀਨ ਦਾ ਕੋਈ ਛਿੱਕੇ ਟੰਗੀ ਹੋਈ ਹਾਈਜੀਨ ਇਹਨਾਂ ਨੇ ਆ ਦੇਖੋ ਉਲੀ ਲੱਗੀ ਹੋਈ ਆ ਮੋਲਡ ਆ ਕੋਈ ਆ ਆ ਆ ਸਾਰਾ ਕੁਝ ਦਿਖਾ ਦਿਓ ਲੋਕਾਂ ਨੂੰ ਜਿਹੜੇ ਵਸਾਈ ਖਾਦੇ ਨੂੰ ਦਿਖਾ ਦਿਓ ਵੀ ਆ ਹਾਲਾਤ ਆ ਹਾਂ ਇੱਕ ਤਾਂ ਔਰ ਪਤਾ ਲੱਗਦਾ ਵੀ ਇਥੇ ਪੰਜਾਬ ਦੀਆਂ ਗੱਡੀਆਂ ਮਟਾਈਆਂ ਨਿਕਲ ਕੇ ਜਾਂਦੀਆਂ ਜਾਦਾ ਹੀ ਜਾਂਦੀਆਂ ਦੇਖੋ ਮੱਖੀਆਂ ਮਰੀਆਂ ਸਾਰਾ ਇੱਕ ਮਿੰਟ ਆਇਆ ਵੀ ਠੋੜਾ ਹਾਂਜੀ ਬਲੋ ਜਿੱਥੇ ਸਾਫ ਸਫਾਈ ਦਾ ਤਾਂ ਕੋਈ ਧਿਆਨ ਹੀ ਨਹੀਂ ਹੈਗਾ ਕਿੰਨਾ ਗੰਦਾ ਹੈ ਜੀ ਆਹ ਦੇਖੋ ਇਹ ਨਿੱਕੀਆਂ ਗਲਾਬਾਂ ਜਿਹੜੀਆਂ ਇਹਨੇ ਵਿੱਚ ਰੱਖੀਆਂ ਹੋਈਆਂ ਬਲੋ ਤੁਹਾਨੂੰ ਲੱਗ ਰਿਹਾ ਇੰਨੀ ਮਠਿਆਈ ਹੈ ਪਰ ਕੋਈ ਇਹਦੀ ਸਿਕਿਉਰਿਟੀ ਕੋਈ ਇਸ ਮਾਲਕ ਨੂੰ ਇਹ ਨਹੀਂ ਪਤਾ ਵੀ ਇਹਦੀ ਇਹਦੀ ਯਾਰ ਕੋਈ ਚੀਜ਼ ਵਿੱਚ ਛੋਟੀ ਜਾਵੇ ਤੁਹਾਡੀ ਕੋਈ ਤੇ ਤੇ ਕੱਲ ਨੂੰ ਤੇਰੀ ਬਦਨਾਮੀ ਹੋ ਜਾਏ ਆਫਟਰ ਆਲ ਯਾਰ ਤੁਸੀਂ ਇੰਨਾ ਕਮਾਈ ਕਰਦੇ ਆ ਉਹਦੇ ਤੇ ਖਰਚਾ ਨਹੀਂ ਇਹਦੀ ਸਿਕਿਉਰਿਟੀ ਸੇਫਟੀ ਤੇ ਹਾਈਜਨ ਤੇ ਕੋਈ ਖਰਚਾ ਨਹੀਂ ਕਰਨਾ ਆ ਦੇਖੋ ਮੱਖੀਆਂ ਮਰੀਆਂ ਆਹ ਮੱਖੀਆਂ ਮਰੀਆਂ ਆਹ ਦੇਖੋ ਮੱਖੀਆਂ ਆਹ ਲਓ

ਇਹ ਫੈਂਟ ਹੈ। ਉਹ लवली ਨੀਲੇ ਵਾਲਾ ਯਾਰ ਉਹਦੇ ਥੱਲੇ ਉਹਦੇ ਥੱਲੇ ਵੀ ਆ ਉਹ ਨੀਲੇ ਵੀ ਨੀਲੇ ਵਾਲਾ ਵੀ ਲੈ ਕੱਢ ਕੇ ਆ ਜਾ। ਉੱਠ ਜਾ ਉੱਠ ਜਾ ਉੱਡ ਜਾ ਚਲ ਉੱਠ। ਦਰਦ ਚੱਲ ਗਿਆ। ਚਲੋ ਨਾ ਗੰਦ ਪਾਇਆ ਤੁਸੀਂ। ਮਠਿਆਈ ਦਾ ਕੰਮ ਤੇ ਸਫਾਈ ਹੋ ਜਾ ਕੋ ਵਿੱਚ ਸੁੱਟ ਜਾ ਤੁਹਾਡੇ ਟੱਪਾਂ ਚ। ਕੋਈ ਹੈ ਮਹਾਰ ਰੱਖੀ ਹੈ ਕੋਈ ਉਹਦੀ ਸਿਕਿਉਰਿਟੀ। ਤੂੰ ਹੈ ਫਰੀਜ ਨੂੰ ਤੁਹਾਨੂੰ ਪਤਾ ਹੈ ਕੁਝ। ਅਈ ਤੇ ਮਾੜੀ ਦੀ ਕਿਹਨ ਲਵਲੀ ਸਵੀਟ ਸ਼ਾਪ ਪੰਜਾਬੀ ਭਾਜੀ ਲੱਡੂ ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ ਜੀ ਜਾਨੀ ਬਾਂਡਰੀ ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ ਪਧਾਸ ਚੌਂਕ ਪਧਾਸ ਚੌਂਕ ਬੇਗੋਵਾਲ ਪੁਲੱਥ ਮੋਬਾਈਲ ਨੰਬਰ ਆ ਮਤਲਬ ਇਹ ਬ੍ਰਾਂਡ ਸਾਰੇ ਇੱਥੇ ਅਵੇਲੇਬਲ ਆ ਹਾਂ ਕੀ ਆ ਏ ਹੋ ਗਈ ਜੇ ਮੈਮੋਰੀਬਲ ਸੈਲੀਬ੍ਰੇਸ਼ਨ ਜਾਮਣ ਹਾਂ ਇਹਦੇ ਤੇ ਲਗਨੀ ਦੇ ਕੀ ਇਹ ਵੀ ਉਹ ਹੈ ਉਹੇ ਵਰਿੰਦਰ ਸਿੰਘ ਚੀਮਾ ਪਦਾਸ ਚੌਂਕ ਬੇਗਵਾਲ ਜਾਨੀ ਬੇਗਵਾਲ ਜਿਹੜੇ ਮਠਿਆਈ ਇਹ ਖਰੀਦਣੀ ਆ ਉਹਨਾਂ ਨੂੰ ਦੱਸ ਰਹੇ ਪੇ ਜਿਹੜੇ ਤੁਸੀਂ ਆ ਡੱਬਾ ਤੇ ਇਹ ਐਡਰੈਸ ਲਿਖਿਆ ਹੈ ਸਾਡੇ ਵਿੱਚ ਉੱਪਰ ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ ਜੋ ਇੱਥੇ ਲਿਖਿਆ ਹੋਇਆ ਪੰਧਾਸ ਚੌਂਕ ਆ ਜਪੰਧਾਸ ਚੌਂਕ ਹੈ ਬੇਗੋਵਾਲ ਤਸੀਲ ਪੁਲੱਥ ਮੋਬਾਈਲ ਨੰਬਰ ਲਿਖਿਆ ਮਨੋ ਜਿਹੜੇ ਡੱਬਾ ਕਈ ਵਿਚਾਰੇ ਖਾਂਦੇ ਹੋਣ ਉਹਨਾਂ ਨੂੰ ਦੱਸਿਆ ਵੀ ਇਹ ਜਿਹੜੀ ਤੁਸੀਂ ਮਠਿਆਈ ਖਾ ਰਹੇ ਹੋ ਇੱਥੋਂ ਬਣਦੀ ਆ ਇੱਥੋਂ ਏਦਾਂ ਦੇ ਹਾਲਾਤਾਂ 'ਚ ਬਣੀ ਆ ਦੇਖ ਲਓ ਜਰਾ ਕੱਫਿਆਂ ਦੇ ਕਸ਼ੇ ਪੈਣੇ ਤੋਂ ਨਾ ਹੋ ਦੇਖੋ ਉੱਪਰ ਵੀ ਦੇਖਿਓ ਜੀ ਰੋ ਇੱਧਰ ਇੱਧਰ ਅੰਦਰ ਆ ਆ ਦੇਖੋ ਜੀ ਉੱਪਰ ਭਾਈ ਇਹ ਆ ਦੱਬੇ ਆ ਪਤਾ ਸ਼ਾਪ ਆਹਾਂ ਆ ਪਤਾ ਸ਼ਾਪ ਜਾਨੀ ਕਈ ਬੰਦੇ ਤਮਾਕੂ ਦੇ ਨੇੜੇ ਨਹੀਂ ਜਾਂਦੇ ਵਿਚਾਰੇ ਉਹ ਮਠਿਆਈ ਖਾਣੀ ਆ ਨਾ ਇਹਦੀ ਇੱਥੇ ਗੁਟਕਾ ਵੇਖੋ ਮਰੀ ਜਾਂਦੇ ਆ ਤਾਂ ਥੁੱਕ ਥੁੱਕ ਥੋੱਕੇ ਕੀਤਾ ਸਪਿਟ ਕੀਤਾ ਹਾਂ ਸਾਰਾ ਉਹ ਸੁਣੀ ਉਹ ਕਾ ਰਹੀ ਕਿ ਕਿੱਥੇ ਪਾਇ ਸੁੱਕਣੇ ਉਹਦੇ ਉੱਤੇ ਆ ਤਾਂ ਆ ਇਹਨਾਂ ਦੱਬਿਆਂ ਚ ਆਂਦੀ ਮਠਿਆਈ ਫਾਟਾ ਹੋਣ ਟੱਕੇ ਆ ਇਹਨਾਂ ਨੇ ਜੀ ਹਾਂ ਤਾਂ ਸਫਾਈ ਨਹੀਂ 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 ਆਹ ਹੁਣ ਟੱਕੇ ਆ ਪਹਿਲਾਂ ਤਾਂ ਟੱਕੇ ਨਹੀਂ ਸੀ ਮੈਂ ਜਦੋਂ ਆ ਵੀ ਟੱਕੇ ਆ ਹੁਣੇ ਹੀ ਟੱਕੇ ਆ ਨਾ ਇੰਦਰ ਫੜਾ ਫੜਾ ਤੇਰੀ ਇੱਕ ਆਹਨ ਦੇਖਿਓ ਇੱਕ ਮਿੰਟ ਖੜਾ ਆਹ ਦੇਖ ਨਾ ਮੱਖੀਆਂ ਮਰੀਆਂ ਕੋਈ ਹੈ ਹੈ ਮਿਆਰ ਕੋਈ ਇਹ ਲੋਕਾਂ ਨੇ ਖਾਣੀ ਐ ਇਹ ਮਠਿਆਈ ਜਾ ਬਜ਼ੁਰਗਾਂ ਦੇ ਹਾਲਤ ਖਾਈ ਨਾ ਖਾਈ ਨੋ ਆਪੇ ਲੋਕ ਖਾਂਦੇ ਜਿਹੜੇ ਖਾਂਣ ਲੋਕਾਂ ਨੂੰ ਵੀ ਤਾਂ ਚਾਹੀਦਾ ਨਾਮ ਖਾਓ ਜਦਾਂ ਦੀ ਮਤਲਬ ਇਹ ਕੋ ਛੋਟਾ ਯੂਨਿਟ ਨਹੀਂ ਹੈਗਾ 1 ਕਿੜਾ ਲਾਇਆ ਜੀ ਉੱਪਰ ਮਾਤੇ ਦੇਖ ਤਾਂ ਸੈਂਡਵਿਚ ਦੇ ਡੱਬੇ ਪੈਕ ਕਰਕੇ ਕਿਤੇ ਭੇਜਦਾ ਕੇਐਸ ਸਵੀਟ ਹੈ ਕੇਐਸ ਸਵੀਟ 200 ਰੁਪਏ ਠਾਹੇ ਇਧਰ ਹੀ ਹੈ 200 ਰੁਪਏ ਠਾਹੇ ਇਧਰ ਹੀ ਹੈ ਪਿੰਕ ਸੈਂਡਵਿਚ ਹੈ ਕਿਹੜਾ ਇਹ ਕਦੀ ਮਸ਼ੀਨ ਹੈਗੀ ਜੀ ਬੋਇਲਰ ਦਾ 10 ਗੁੱਲੇ ਕਰਾਇਸ ਤੇ ਕੋਈ ਤਾਂ ਕੈਸ ਜਾਦੇ ਥਰੂ ਆ ਨਾ ਸਾਰੇ ਬੰਦਰ ਬੰਦਰ ਜ ਆ ਨਾ ਇਹ ਸੀ ਕਲੀ ਕਾਂਤਾ ਜੀ ਵਡਾ ਹੀ ਆ ਪਰ ਸਫਾਈ ਦਾ ਕੋਈ ਨਹੀਂ ਮੋੜਾ ਹੈਰਾਨੀ ਦੀ ਗੱਲ ਬੱਸ ਜਦੋਂ ਤੱਕ ਉਹ ਬੰਦਾ ਬਲੈਕ ਅੱਗੇ ਸੈਕਿੰਡ ਵਾਲਾ ਹਾਂ ਸੈਕਿੰਡ ਵਾਲਾ ਇਹ ਜ਼ਿਆਦਾ ਡਾਰ ਹਾਂ ਹਾਂ ਦਾ ਉਹੋ ਕੀ ਥਾਣੀ ਹੈ ਕਿ ਲੋਕੀ ਕਾਲੇ ਪਸੰਦ ਕਰਦੇ ਨੇ ਆ ਇਹਨਾਂ ਨੇ ਬਰਾਜਣਾ ਕਰਾਵਾਇਆ ਤੇ ਗੱਲ ਨਹੀਂ ਦੀ ਗੱਲ ਹੈ ਕਿ ਕਿਸੇ ਵੀ ਕਮਰ ਨੂੰ ਕੋਈ ਟੱਕਿਆ ਹੋਇਆ ਨਹੀਂ ਕਿਤੇ ਵੀ ਤੁਸੀਂ ਦੇਖੋ ਔਰ ਸਾਰੇ ਬੰਦੇ ਸੁੱਤੇ ਹੋ ਆ ਇਹ ਜਿਹੜਾ ਇਹ ਜਿੱਥੇ ਤੁਹਾਨੂੰ ਹਾਲ ਹਾਲ ਲੱਗ ਰਿਹਾ ਜਿੱਥੇ ਮਠਿਆਈ ਪਈ ਆ ਇੱਥੇ ਕੁਝ ਵੀ ਸੁੱਟ ਜਾਏ ਕੋਈ ਕੁਝ ਕਰ ਜਾਏ ਕੋਈ ਸਿਕਿਉਰਿਟੀ ਦਾ ਕੋਈ ਨਹੀਂ ਹੈਗਾ ਕਲ ਨੂੰ ਇਹਨਾਂ ਦੀ ਆਪਣੀ ਬਦਰਾਮੀ ਹੋ ਜਾਏ ਬੰਦੇ ਖਾ ਲੈਣ ਕੋਈ ਕੋਈ ਖਤਰ ਕੋਈ ਗੱਲ ਘਟਨਾ ਮਾੜੀਆਂ ਵਾਪਰ ਜਾਣ ਤਾਂ ਜਵਾਬ ਕੀ ਦਾ ਜਿਹੜੇ ਸ਼ਰਮ ਮਠਿਆਈ ਖਾਂਦੇ ਆ ਜਿਹੜੇ ਬੰਦਾ ਮਾਲਕ ਹੈ ਕਿ ਉਹਨੂੰ ਇਹ ਨਹੀਂ ਚਾਹੀਦਾ ਵੀ ਉਹ ਬੰਦਾ ਇੰਨਾ ਇੰਨਾ ਤੇ ਸੁੱਟਿਆ ਹੋਇਆ ਪ੍ਰਵਾਸੀ ਭਾਰਤੀ ਸਾਰੇ ਆ ਸੁੱਤੇ ਪਏ ਅੰਦਰ ਸਾਰੇ ਸੁੱਤੇ ਹੋ ਜਿਹੜੇ ਮਠਿਆਈ ਖਾਂਦੇ ਸ਼ਕੀਨ ਆ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਮਠਿਆਈ ਖਾਂਦੇ ਸ਼ਕੀਨ ਯਾਰ ਥੋੜੇ ਸੰਭਲ ਜਾਓ ਜਾਗੋ ਗ੍ਰਾਹਕ ਜਾਗੋ ਆਪਣੇ ਸਰੀਰ ਬਾਰੇ ਆਪ ਚਿੰਤਾ ਕਰੋ ਇਹ ਤਾਂ ਬੈਠੇ ਲੋਕ ਜੋ ਤੁਹਾਨੂੰ ਦੇਣ ਵਾਸਤੇ ਕਿੱਦਾਂ ਦਾ ਮਿਆਰੀ ਚੀਜ਼ਾਂ ਤੁਸੀਂ ਆਪਣੀ ਸਿਹਤ ਬਾਰੇ ਇੱਥੇ ਤਾਂ ਹੁਣ ਮੈਂ ਤਾਂ ਕਹੂੰ ਵਾਰਸ਼ਾ ਨੇ ਕਲਮ ਰੱਖਦੀ ਵੀ ਹੁਣ ਕੀ ਲਿਖਾ ਇੱਥੇ ਮੈਂ ਹੋਰ ਇੱਥੇ ਕੀ ਕਹਾਂ ਮੈਨੂੰ ਕੋਈ ਪੁੱਛਦਾ ਵੀ ਕੀ ਤੁਹਾਨੂੰ ਲੱਗਦਾ ਜਦੋਂ ਦੇਖਦੇ ਵੀ ਕਿਤੇ ਮੈਕਸਿਮਮ ਕੀ ਗੰਦ ਦੇਖਿਆ ਮਤਲਬ ਜਿੱਦਾ ਗੰਦੇ ਹਾਲਾਤਾਂ ਚ ਕੀ ਦੇਖਿਆ ਮੈਂ ਕਹਾ ਯਾਰ ਆਪਾਂ ਤਾਂ ਇਹ ਦੇਖਿਆ ਵੀ ਜਦੋਂ ਅਗਲੀ ਵਾਰ ਜਾਈਦਾ ਵੀ ਇਹ ਤਾਂ ਪਿਛਲਿਆਂ ਨੂੰ ਵੀ ਸਾਰਿਆਂ ਨੂੰ ਕੱਟ ਗਿਆ ਪਰ ਜਦੋਂ ਜਾ ਹੀਦਾ ਅਗਲਾ ਨਿਕਦਾ ਪਏ ਆ ਅਖੀਰ ਹੈ ਜਦੋਂ ਇਸ ਤੋਂ ਬਾਅਦ ਅੱਗੇ ਚਾਹੀਦਾ ਲੱਗਦਾ ਨਹੀਂ ਯਾਰ ਆ ਅਖੀਰ ਹੈ ਅਖੀਰ ਹੀ ਨਹੀਂ ਹੁੰਦੇ ਕਿਤੇ ਕੋਈ ਲਿਮਟ ਹੀ ਨਹੀਂ ਹੈ ਕੋਈ ਫੂਡ ਦਾ ਮਿਆਰ ਮੈਂ ਕਹਿੰਦਾ ਵਿਦੇਸ਼ਾਂ ਦੀਆਂ ਗੱਲਾਂ ਕਰਦੇ ਆ ਫੌਰਨ ਦੀਆਂ ਆ ਫੂਡ ਸੇਫਟੀ ਹੋ ਜਦੋਂ ਫੌਰਨ ਵਾਲੇ ਦੇਖਣਗੇ ਕਹਿਣਗੇ ਯਾਰ ਆ ਸਟੈਂਡਰਡ ਆ ਫੂਡ ਦਾ ਤੁਹਾਡਾ ਇਹਨਾਂ ਲੋਕਾਂ ਨੂੰ ਚਾਹੀਦਾ ਬੰਦੇ ਅਸਾਂ ਤਾਂ ਪਤਾ ਹੀ ਨਹੀਂ ਕਿ ਚਾਹੁੰਦੇ ਜੁਨੇਤ ਗੰਨ ਕਰਦੇ ਆ तीन तीन ता तो तो दो ग्राम पाले आधा दो दो बीते मक्की मिर्ची के पाले ही जो बीत के आ जाएं अपने घर में तो उसे देखते हैं भी ऐसे तो देखते हैं कि इतना पांव नाड़ियां ड्रेन जितना जितना गटर डालना एंट्री चले ये अंदर आ रहे खांदरा के देखते हैं कोई नारे नहीं थे चारे जाग रहे हैं कुछ बोलती है

ਕੋਡ ਹੈ ਹੈਲੋ ਇੱਕ ਮਿੰਟ ਰੋਕੋ ਇਹ ਕਰੀਏ ਔਰ ਜੀ ਤੇ ਪਤਾ ਨਹੀਂ ਕਿਥੇ ਚੱਲ ਜਾ ਰਿਹਾ ਇਹਨੂੰ ਕੱਢੀ ਉਹ ਮੇਰਾ ਦਾਸ ਸਾਹਿਬ ਨੂੰ ਬੁਲਾਉਂਦੇ ਨੇ ਦਾਸ ਸਾਹਿਬ ਨੂੰ ਕਿਸ਼ੋਰ ਜੀ ਥੋੜਾ ਜਿਆ ਥੋਨੂੰ ਅਸੀਂ ਦਿਖਾ ਰਹੇ ਹਾਂ ਇੱਕ ਮਿੰਟ ਤੁਸੀਂ ਇਹ ਜਿਹੜਾ ਤੁਹਾਡੇ ਅਸੀਂ ਵਿਜ਼ਿਟ ਕੀਤਾ ਨਾ ਅੰਦਰ ਆਏ ਆ ਤੇ ਪਹਿਲੀ ਤਾਂ ਗੱਲ ਆ ਕੋਈ ਬੰਦਾ ਨਹੀਂ ਸਿੱਥੇ ਜਾਗਦਾ ਮਠਿਆਈ ਚ ਜੇ ਕੋਈ ਗੇਟ ਦੇ ਉੱਤੋਂ ਵੀ ਇਦਾਂ ਕੋਈ ਜ਼ਹਿਰ ਛੁੱਟ ਜਾਏ ਕੋਸ਼ ਛੁੱਟ ਜਾਏ ਤੁਹਾਡਾ ਕੋਈ ਕਵਰਡ ਨਹੀਂ ਰਸਗੁੱਲੇ ਕਿ ਲੈ ਜਾਓ ਇੱਕ ਵੀ ਟੱਬ ਜਿਹੜਾ ਕੰਟੇਨਰ ਕਵਰਡ ਨਹੀਂ ਹੈਗਾ ਇੱਕ ਮੈਂ ਤੁਹਾਨੂੰ ਦਿਖਾਉਣੀ ਚਾਹਣਾ ਜਿਹੜੀ ਚੀਜ਼ ਆਸੀਂ ਲਾਈਵ ਦੇਖੀਆ ਆਹ ਤਮਾਕੂ ਇਹਨਾਂ ਨੇ ਇੱਥੇ ਥੁੱਕੀ ਜਾਂਦੇ ਬੰਦੇ ਆਹ ਦੇਖਿਓ ਜਰਾ ਆਹਾਂ ਛੋਟੇ ਆਹ ਦੇਖੋ ਮੈਂ ਕਿਹਾ ਆਹਾਂ ਆ ਇਹ ਇਹ ਕੋਈ ਫੋਰਡ ਦਾ ਸਟੈਂਡਰਡ ਹੈਗਾ ਆਪਾਂ ਇਦਾਂ ਵੱਡਾ ਕੰਮ ਕਰ ਰਹੇ ਆਂ ਕੁਛ ਵੀ ਨਹੀਂ ਧਿਆਨ ਦੇ ਦੀ ਸਾਫ ਸਫਾਈ 'ਵਾਲ ਧਿਆਨ ਦੇ ਦੇਂਦੇ ਕੋਈ ਵੱਡਾ ਗੱਲ ਨਹੀਂ ਸੀਗੀ ਫੂਡ ਸੇਫਟੀ ਯਾਰੇ ਟੀਮ ਅੱਜ ਪਹਿਲੀ ਵਾਰੀ ਆਈ ਆ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਤਾਂ ਇਨਫੋਰਮੇਸ਼ਨ ਦਿੱਤੀ ਆ ਤੇ ਦੇਖੋ ਜਰਾ ਜਾ ਕੇ ਮਠਿਆਈ ਫਿਰ ਤੁਹਾਡੇ ਭਲਾਥ ਦੀ ਡੱਬੇ ਇੱਥੇ ਆ ਡੱਬੇ ਤੁਹਾਡੇ ਕੋਲ ਆ ਉਹ ਸਵੀਟ ਸ਼ਾਪ ਦੇ लवली ਦੇ ਫਿਰ ਤੁਹਾਡੇ ਕੋਲ ਆਰਐਸ ਦੇ ਵੀ ਆ ਫਿਰ ਸੈਂਡਵਿਚ ਜਾਣੇ ਆ ਮੱਖੀਆਂ ਬਹੁਤ ਮਰੀਆਂ ਹੋਈਆਂ ਆ ਆਜੋ ਆਜੋ ਦਿਖਾਓ ਆਜੋ ਮੱਖੀਆਂ ਦਿਖਾਓ ਛੱਡ ਇਹ ਮਕੀਆ ਉੱਤ ਉੱਤ ਉਹ ਆਈਡੀ ਗਿਆ ਬੱਚੇ ਆ ਭਾਈ ਆਈਡੀ ਬੀਸੀ ਕਰ ਅੱਛਾ ਅੱਛਾ ਚਲ ਨਾ ਹੋਣਾ ਚਾਹਤੋ ਮਿਲ ਉੱਧ ਮਿਲ ਉੱਧ ਜਾਂਦੇ ਹੋ ਮਿਲ ਉੱਧ ਜਾਂਦੇ ਹੋ ਚਲ ਚਲ ਆ ਤੀ ਅੰਦਰ ਆਇਓ ਅੱਛਾ ਅੱਛਾ ਇਹ ਬੰਦਾ ਪਹਿਲੇ ਗੁਰਵਿੰਦਰ ਸਿੰਘ ਮੈਂ ਆਪਾਂ 10 ਸਟ੍ਰੌਂਗ ਦੇ ਕੋਲ ਤਸਵੀਰ ਭਲਾਥ ਇਹ ਤੁਸੀਂ ਅੰਦਰ ਦਿੰਨੇ ਬਚਾਰੇ ਲੋਕਾਂ ਨੇ ਤੇ ਸਮਝਣਾ ਵੇ ਇਹ ਵੇ ਡੱਬਾ ਮਠਿਆਈ ਵਾਲਾ ਬਲਾ ਫਲਾਣਾ ਬੰਦਾ ਦੇ ਰਿਹਾ ਅੱਛਾ ਪੈਕ ਤੁਸੀਂ ਕਰ ਦੋ ਅੱਛਾ ਕੁਛ ਧਿਆਨ ਨਹੀਂ ਦਿੰਦੇ ਇਹ ਜਰਾ ਆਉਂਦੇ ਵਿਜ਼ਿਟ ਨਹੀਂ ਕਰਦੇ ਕਦੇ ਤੇ ਫਿਰ ਆ ਸਾਫ ਸਫਾਈ ਦਾ ਇਹ ਹਾਂ ਨਾ ਦੇਖ ਕੇ ਜਾਂਦੇ ਆ ਤੁਸੀਂ ਕੱਲ ਕੋਈ ਇੱਕ ਤੇ ਵੀ ਜਾਲੀ ਦਿੱਤੀ ਉਹ ਕਿਸੇ ਇੱਕ ਕੰਟੇਨਰ ਤੇ ਵੀ ਜਾਲੀ ਦਿੱਤੀ ਉਹ ਫਵੜ ਹੈਗਾ ਹੁਣ ਜਿਹੜਾ ਮਾਲ ਭਰਿਆ ਜਾਏਗਾ ਨਾ ਉਸ ਤੋਂ ਬਾਅਦ ਜੋ ਕੱਪੜਾ ਨਹੀਂ ਦਿੰਦੇ ਹਣਾ ਅਸੀਂ ਤਾਂ ਰਾਤ ਨੂੰ ਆਏ ਰਾਤ ਸਦਾ ਹੀ ਪਿਆਰਿਆ ਸਰ ਐਕਦਾ ਗਰਮ ਨੇ ਗਰਮ ਤੇ ਜਾਲੀ ਕਿਉਂ ਨਹੀਂ ਦਿੰਦੇ ਤੇ ਚੁੰਨੀਆਂ ਵਰਗੀ ਜਾਲੀ ਆਉਂਦੀ ਪਤਲੀ ਇਹਦੇ ਉੱਪਰ ਉੱਪਰ ਦੇ ਦਿੰਦੇ ਟੱਕ ਦੇ ਨਾ ਮੱਖੀ ਆਉਣੇ ਉਹ ਮੱਖੀਆਂ ਵਾਲਾ ਫੀਪਾ ਕਿੱਥੇ ਆ ਕਿੱਥੇ ਇਹ ਇੱਕ ਇਧਰ ਦਿਖਾਓ ਤੁਸੀਂ ਆ ਕੀ ਆ ਉਹ ਜ ਉਹ ਪਿਆਜ ਕਰ ਹਾਂ ਇੱਕ ਮਿੰਟ ਆ ਲੈ ਇਧਰ ਇਧਰ ਇਹਨੂੰ ਮੱਖੀਆਂ ਕਹਿੰਦੇ ਮੱਖੀਆਂ ਕਹਿੰਦੇ ਆਹ ਦੇਖੋ ਆਹ ਆਹ ਇਹ ਇਹ ਇਹਨੂੰ ਮੱਖੀਆਂ ਕਹਿੰਦੇ ਆਹ ਆਹ ਆ ਆ ਆ ਆ ਦੇਖੋ ਆਹ ਤੇ ਨੂੰ ਕੋ ਦੇਖੋ ਆਹ ਦੇਖੋ ਆਹ ਤੇ ਮੱਖੀਆਂ ਨੇ ਤਾਂ ਮਾਰਨੀ ਹੈ ਬਹਿਣਾ ਹੀ ਆ ਆਪਾਂ गर्म <laughs> ठाहिणे ਹੱਥੋਂ ਢੋਲ ਗਏ ਅੱਛਾ ਹੱਥੋਂ ਢੋਲਦੇ ਛੱਟਣੇ ਆਹ ਟੱਕਣਾ ਵੀ ਬਾਅਦ ਚਾਹਤੇ ਹਨ ਮੱਖੀਆਂ ਮਰ ਗਈਆਂ ਤੇ ਬਾਅਦ ਢੱਕ ਲਓ ਪਹਿਲਾਂ ਤਾਂ ਆਓ ਸਭ ਆਓ ਕੋਈ ਸਮੱਸਿਆ ਨਹੀਂ ਹੁਰਕਰਾ ਹੂੰ ਹੂੰ ਬ੍ਰਾਂਡ ਸਾਰੇ ਹੀ ਅਕਸ਼ੋਰ ਜੀ ਤੁਹਾਡੇ ਕੋ ਹਨ ਉਹ ਦੇ ਜਾਂਦੇ ਅਸੀਂ ਲੋਕਾਂ ਨੂੰ ਵੇਚਣੇ ਕਿਲੋ-ਕਿਲੋ ਦੀ ਪੈਕਿੰਗ ਹੈ ਹਾਂਜੀ ਮਨੋ ਹੈ ਨਹੀਂ ਫਰਸ਼ ਥੱਲੇ ਕਦੀ ਇਹ ਫਰਸ਼ ਸਾਫ਼ ਹੀ ਨਹੀਂ ਹੋ ਸਕਦਾ ਟਾਇਲ ਲਾ ਕੇ ਪਲੀਵਟ ਕਰ ਦੋ ਇਸ ਤਰ੍ਹਾਂ ਗਿਆ ਬਹੁਤ ਮਨਸ आज चले

ਇਹ ਮਤਲਬ ਇਹ ਕਿ ਉਹ ਮੈਂ ਕਰਦੇ ਨੇ ਜਦੋਂ ਯਾਰ ਥੋੜਾ ਜਿਹਾ ਆ ਹਾਂ ਕਰਦੇ ਆਜ ਤਾਂ ਨਾ ਉਹ ਸਾਰਾ ਚਾਹੀਦਾ ਆ ਵੀ ਅੱਗੇ ਅੱਗੇ ਇਹ ਹਵਾ ਦਾ ਜਿਹੜਾ ਪੱਟ ਜਿਹੜਾ ਕੰਮ ਆਦੀ ਤੰਦਰਤ ਕੰਮ ਦਾ ਕੰਮ ਦਾ ਕੁਝ ਵੀ ਦੇਖਣ ਦਾ ਸੌਦੇ ਕੁਝ ਛੋਲੇ ਦੇਖਣ ਦਾ ਕੋਈ ਬੰਦਾ ਇੰਨਾ ਛੋਟੇ ਕੁਝ ਡੇਗਾ ਨਹੀਂ ਹੈਗਾ ਕਿ ਤੁਸੀਂ ਬੰਦੇ ਦਾ ਜਦੋਂ ਅਸੀਂ ਆਏ ਸਾਡੇ ਸੁੱਤੇ ਪਏ ਸੀਗੇ ਜਦੋਂ ਵੀ ਇਹਨਾਂ ਦਾ ਜ਼ਰੂਰ ਆਪਾਂ ਬੱਚਾ ਲੈਣਾ ਚਾਹਾਂਗੇ ਕੁਝ ਕਹਿਣਾ ਚਾਹੁੰਦੇ ਹੋ ਜਿੱਦਾਂ ਦੇ ਰਾਤ ਆਪਾਂ ਦੇਖੀ ਅੱਜ ਮਠਾਈਆਂ ਨਾਲ ਸਾਰੇ ਸ਼ਕੀਨ ਨੇ ਔਰ ਠੀਕ ਹੈ ਸਰ ਮੈਂ ਕਹਿੰਦਾ ਸਰ ਕੋਲ ਕੁਝ ਕਰਨੀਆਂ ਹੈ ਵੈਸੇ ਉਹ ਬੋਰ ਕੋਸ਼ਿਸ਼ ਕਰੀ ਤੇ ਕਿ ਉਹ ਔਰ ਟਾਇਲਟ ਵਿੱਚ ਹੈ ਔਰ ਲੈਟਰਨ ਵਿੱਚ ਵੀ ਮubaraka ਲੱਗ ਸਰਦੋਸ਼ੇ ਮੇਰੀ ਵੀਡੀਓ ਦੇਖੀ ਸੀ ਇੱਕ ਜੱਜਮਾ ਕੇ ਅਟਿਆਈ ਵਾਲੇ ਦੇ ਅੰਦਰ ਬਰਕੀ ਦੀ ਬਣਾਉਂਦੇ ਪੁਆ ਮਾਰਦੇ ਅੰਦਰ ਟਾਇਲਟ ਸੀ ਕਿਚਨ ਦੇ ਵਿੱਚ ਬਰਕ ਕਰਦੇ ਅੰਦਰ ਮਰੋ ਚਲੋ ਉਹ ਨਹੀਂ ਦੇਖੀ ਮਰ ਉਧਰ ਪਤਾ ਹੈ ਕੋਈ ਜਿਹੜੀ ਘਰ ਚ ਕਿਚਨ ਹੁੰਦੀ ਆ ਹਾਂ ਉਹ ਚ ਟਾਇਲਟ ਕਦੀ ਬਣਾਈ ਆ ਬੁਣੀਆਂ ਨੇ ਨੇੜੀ ਨੇ ਸਾਡੀਆਂ ਨੇ ਕਦੀ ਰੋਕ ਕੀਤਾ ਨਹੀਂ ਹੁੰਦੇ ਉਹ ਕਿਚਨ ਆਉਂਦਾ ਟੱਕੀ ਵਿੱਚ ਉਹ ਪੰਜਾਬੀ ਚ ਮੈਂ ਕਹਿੰਨਾ ਦਸ ਤੱਕ ਜਾਂਦੇ ਆ ਲੋਕ ਤੁਹਾਡੇ ਵਰਕਰ ਤੁਹਾਡੇ ਉਦਨ ਪੈਸੇ ਇਹਦੇ ਚ ਉਹਨਾਂ ਜਾਂਦੇ ਨਹੀਂ ਬਾਥਰੂ ਤੁਮ ਕੰਮ ਜਾਂਦੇ ਬਾਹਰ ਲੱਗੇ ਬਾਹਰ ਲੱਗੇ ਖੇਤਾਂ ਜਾਂਦੇ ਹਾਂ ਹਾਂ ਬਾਹਰ ਲੱਗੇ ਉਹਦੇ ਜਾਂਦੇ ਜਿਆਦਾਤਰ ਉਮਰ ਜਨ ਤੋਂ ਚਲੋ ਬਾਤ ਨਹੀਂ ਜਾਂਦੇ ਹੁਣ ਮੈਂ ਇਹ ਨਹੀਂ ਕਹਿ ਰਿਹਾ ਕਿ ਨਹੀਂ ਹੈ ਲਾਲਾ ਜੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੀ ਸਫਾਈ ਦੇ ਵਿੱਚ ਗੰਦਗੀ ਵੀ ਦੇਖ ਰਹੇ ਹੋ ਸਾਰਾ ਕੁਝ ਬਣਾਉਂਦਾ ਮੱਖੀਆਂ ਵਿੱਚ ਹਰਿਆਸ਼ੀਆਂ ਇਹਨਾਂ ਨੇ ਕਿਹਾ ਇੱਕ ਸ਼ੋਰ ਸੀ ਤੁਸੀਂ ਕਹਿੰਦੇ ਮੱਖੀਆਂ ਨਹੀਂ ਸਾਡੇ ਦੀਆਂ ਮੈਂ ਤੁਹਾਨੂੰ ਦਿਖਾ ਦਿੰਦਾ ਹੁਣ ਵੀ ਦਿਖਾ ਦੇਣਾ ਫਿਰ ਦੇਖਿਆ ਹੈ

ਮਨ ਗਾਦੰਦੇ ਦੱਸੋ ਜੋ ਦਿਰ ਚ ਕਹਿ ਲੋ ਜੇ ਮੈਂ ਗਲਤ ਆ ਨਾ ਮੈਨੂੰ ਕਹਿ ਦੋ ਸਵੇਰ ਚ ਜਾਓ ਸਵੇਰ ਉੱਠੇ ਨਾ ਵੰਦੇ ਕਾ ਉੱਠ ਕੇ ਜੇ ਸਾਹ ਸੁਪਾਈ ਵੀ ਸੜਦੀਆਂ ਮੱਖੀਆਂ ਕੱਢਣ ਦੇ ਕੱਢ ਨਹੀਂ ਆ ਚੱਲਣ ਨਹੀਂ ਆ ਆਉਂ ਬੜੇ ਥੋੜੇ ਸੱਦਾਂ ਮੱਖੀਆਂ ਕੱਢਦਾ ਨਹੀਂ ਕੱਟਦੀ ਨਾ ਕਰਨੀ ਭੈਣ ਤੰਨਾ ਰੱਖੀ ਦੋੜ ਪਾ ਰਹੇ ਮੱਖੀ ਕਿਧੜੂ ਤੇ ਜਾਂਦੀ ਮਨ ਲਓ ਉਹ ਤਾਂ ਇੱਥੇ ਆ ਨਾ ਮੱਖੀ ਇੱਥੇ ਆ ਨਾ ਮੱਖੀਆਂ ਲੋਕਾਂ ਨੂੰ ਥੋੜਾ ਪਤਾ ਆਪਾਂ ਲੋਕਾਂ ਨੂੰ ਦਿਖਾ ਦੇਣੀ ਅੱਜ ਤੇ ਜਿਹੜੀ ਮੱਖੀਆਂ ਆ ਉਹ ਆ ਆ ਇਹਨਾਂ ਨੇ ਕੱਢਣੀਆਂ ਆਸਾਂ ਨੂੰ ਬਹੁਤ ਬੰਦ ਉਹ ਸਫਾਈ ਕਰਾਉਂਦੇ ਆ ਆ ਫਰਸ਼ ਦੇਖੋ ਆ ਫਰਸ਼ ਕਦੀ ਸਾਫ ਹੋ ਸਕਦਾ ਇਹ ਇਹ ਹਾਈਜਨ ਦਾ ਹੈਗਾ ਹਾਲਾਤ ਨਾ ਨਹੀਂ ਨਹੀਂ ਉਹ ਥੱਲੇ ਦਿਖਾਓ ਜਰਾ ਇਹ ਇਹ ਹਾਈਜਨ ਹੈਗੀ ਆ ਕੋਈ ਇਹ ਨਾ ਦੋਕ ਦਿਨ ਕੰਮ ਜਰਾ ਬੰਦ ਕਰਕੇ ਨੂੰ ਕੋਈ ਰਹਿ ਰਿਹਾ ਪੈਸਾ ਕਮਾਉਣੇ ਦੇਖੋ ਇੱਕ ਮਿੰਟ ਪੈਸਾ ਇਸ ਯੂਨਿਟ ਤੋਂ ਕਮਾਉਣੇ ਨਾ ਇਸ ਯੂਨਿਟ ਲਈ ਕੀ ਲਾਇਆ ਤੁਸੀਂ ਕੋਈ ਪੈਸਾ ਇੱਥੇ ਇਨਵੈਸਟ ਵੀ ਲਾਇਆ ਵੀ ਦੀ ਸਾਫ ਸਫਾਈ ਲਈ ਲੋਕਾਂ ਦੀ ਸਿਹਤ ਲਈ ਕੁਝ ਕੀਤਾ ਸੋਚਿਆ ਤੁਸੀਂ ਨਹੀਂ ਪਿੱਛੇ ਜਿਹੜੇ ਸਾਰੇ ਇਹਨਾਂ ਵਿੱਚ ਚਿਪਸ ਪਾਈ ਹੋ ਉਖੜ ਗਈ ਟੁੱਟ ਗਈ ਉਖੜ ਗਈ ਬਹੁਤ ਮਾੜੀ ਮੋਟਾਈ ਨਾਲ ਸੀਮੈਂਟ ਬਣਾ ਮੜਾ ਲਾਇਆ ਤੁਸੀਂ ਜਿੱਦਾਂ ਮਠਿਆਈ ਚ ਹਾਂ ਪੱਤਰ ਉਖੜ ਗਏ ਵਿੱਚ ਚਿਪਸ ਪਾਈ ਉਹ ਚਿਪਸ ਉਖੜ ਗਈ ਬਦਰ ਚਿਪਸ ਵੀ ਲਾਇਆ ਜਿੱਦਾਂ ਦੀ ਮਠਿਆਈ ਕੀ ਕਹਿਣਾ ਚਾਹਦੇ ਤੁਸੀਂ ਕੀ ਕਹਿਣਾ ਚਾਹੁੰਦੇ ਸੀ ਹੁਣ ਡਾਕਟਰ ਸਾਹਿਬ ਇੱਥੇ ਆਏ ਇਹਨਾਂ ਨੇ ਸਭ ਕੁਝ ਦੇਖਿਆ ਤੁਸੀਂ ਕੀ ਕਹਿਣਾ ਸਹੀ ਕਹਿ ਰਹੇ ਆ ਅਸੀਂ ਗਲਤ ਹੈਗੇ ਠੀਕ ਹੈ ਸਾਡੇ ਕੋਲ ਕਮੀਆਂ ਹੈਗੀਆਂ ਅਸੀਂ ਪੂਰੀ ਕਰਾਂ ਦੇਖ ਤੁਹਾਡਾ ਦਿਲ ਕਰਦਾ ਖਾਣ ਨੂੰ ਤਾਂ ਮਠਾਈ ਜੀ ਤਾਂ ਇਦਾਂ ਸਾਹਮਣੇ ਦੇਖੀ ਨਾ ਖਾਣ ਨੂੰ ਤਾਂ ਸਰ ਮੈਂ ਖਾ ਲੇ ਮੱਖੀਆਂ ਮੱਖੀਆਂ ਵਾਲੀ ਖਾਓਗੇ ਤੁਸੀਂ ਮੱਖੀਆਂ ਵਾਲੀ ਖਾਓਗੇ ਮੈਂ ਹੁਣ ਮੱਖੀ ਨੂੰ ਤਾਂ ਨਹੀਂ ਖਾ ਸਕਦਾ ਉਹ ਰਟਾ ਵਿੱਚੋਂ ਖਾ ਸਕਦਾ ਦਿਲ ਕਰਦਾ ਤੁਹਾਡਾ ਖਾਣ ਨੂੰ ਇਦਾਂ ਦੇਖ ਕੇ ਮਠਾਈ ਤੁਹਾਡੇ ਬਣੀ ਤੁਹਾਡੇ ਕਾਰੀਗਰ ਆਪਣੇ ਇਮਾਨਦਾਰੀ ਨਾਲ ਦੱਸਦੇ ਨੇ ਰੱਬ ਨੂੰ ਆਪਾਂ ਜਵਾਬ ਦੇਣਾ ਹੈ ਤੁਹਾਡਾ ਇੱਕ ਉੱਥੇ ਦੇਖੋ ਕੀ ਲਾਇਆ ਕੀ ਕਹਿੰਦੇ ਆ ਕੀ ਕੀ ਹਾਂ ਹਾਂ ਅੰਡਰਵੀਰ ਹਾਂਜੀ ਉੱਪਰ ਗਿੱਲੀ ਪਾਈ ਆ ਤੇ ਥੱਲੇ ਉਹਦੇ ਖੰਡਾ ਉਹ ਸਾਰਾ ਉਹਦਾ ਪਾਣੀ ਅੰਡਰਵੀਰ ਦਾ ਜਿੰਨਾ ਪਾਣੀ ਖੰਡ ਵਿੱਚ ਨਹੀਂ ਜਾਏਗਾ ਨਹੀਂ ਸਰੋਗ ਇਦਾਂ ਨਿਰਤ ਪਾਣੀ ਦਾ ਵਹਿਣਾ ਨਹੀਂ ਚੱਲਣਾ ਇਹ ਸਮੇਂ ਦਾ ਸਵਾਲ ਆ ਬੜਾ ਮੇਰੇ ਦਿਲ ਚੋਂ ਗੱਲ ਮੈਂ ਪੰਜਾਬੀ ਬੰਦਾ ਆ ਆਪਾਂ ਨੂੰ ਪਤਾ ਹੈ ਕਿ ਜਿੱਦਾਂ ਹੁਣ ਕੋਈ ਦਾ ਖਾਈ ਜਾਣਾ ਕੀ ਕਰ ਖਾਣਾ ਤੁਸੀਂ ਪਾਨ ਕੀ ਖਾ ਰਹੇ ਹੋ ਕੀ ਖਾਂਦੇ ਮੈਨੂੰ ਸੁਣਾਈ ਲੱਗ ਰਹੀ ਹੈ ਪਾਨ ਪਾਨ ਖਾਂਦੇ ਅੱਛਾ ਤੁਸੀਂ ਤਾਂ ਖਾ ਲਈਆਂ ਮੈਂ ਨਹੀਂ ਖਾਂਦਾ ਸਿਗਰਟ ਕੋਈ ਪੀ ਲੈਂਦਾ ਕੋਈ ਨਹੀਂ ਪੀਂਦਾ ਠੀਕ ਹੈ ਨਾ ਕੋਈ ਪੱਤਾ ਛਾਪ ਖਾ ਲਈ ਕੋਈ ਨਹੀਂ ਖਾਂਦਾ ਪਰ ਤੁਸੀਂ ਆਹ ਮਠਿਆਈ ਜਿਹੜੀ ਆ ਹੋ ਸਕਦਾ ਉਸ ਬੰਦੇ ਨੇ ਖਾਣੀ ਆ ਜਿਹੜਾ ਵਿਚਾਰਾ ਤਮਾਕੂ ਨੂੰ ਹੱਥ ਵੀ ਨਹੀਂ ਲਾਉਂਦਾ ਪਰ ਤੁਹਾਡੇ ਅੰਦਰ ਠੁੱਕੀ ਜਾਂਦੇ ਹੋ ਮੰਨਦੇ ਹੋ ਠੁੱਕੀ ਜਾਂਦੇ ਹਾਂ ਠੁੱਕਿਆ ਦਾ ਮੁੱਦੇ ਦੇਖਿਆ ਨਾ ਦੇਖਿਆ ਉਹਨਾਂ ਦਾ ਪੱਤਾ ਛਾਪ ਨਲੀ ਲਾਈਵ ਦੇਖਿਆ ਨਾ ਉਹਨਾਂ ਲਈ ਮਨ ਨਾਲ ਹੀ ਤਾਂ ਖੁੱਲੀ ਆ ਨਾ ਓਪਨ ਨਹੀਂ ਆ ਸਾਰਾ